ਸਰ ਪੈਰਾਖੇਡਪੰਦਨ ਪੰਜਾਬ ਦੇ ਵਿੱਚੋਂ ਵੀ ਮੇਰਾ ਸਰ ਮੈਡਲ ਆਇਆ ਸਿਲਵਰ ਬੈਡਮਿੰਟਨ ਗੇਮ ਦੇ ਵਿੱਚੋਂ ਸਾਰਾ ਉਹ ਵੀ ਸਾਰਾ ਉਹ ਪਿਆਸ ਹੰਢੀ। ਸਾਰਾ ਅਸੀਂ ਸੈਂਟਰ ਦੇ ਮੈਸੇ ਨਾਲ ਹੀ ਨਾਲ ਦੀ ਨਾਲ ਸਾਰਾ ਅਸੀਂ ਸੁਨਾਮ ਰੋਡ ਤੇ ਚਲੇ ਗਏ ਜਿੱਥੇ ਸਾਰਾ ਲੈਂਡਵਾਲਟ ਹੋਈ ਸੀ ਤੇ ਸਾਰਾ ਉੱਥੇ 11000 ਵੋਲਟ ਸਾਰ ਮੇਰੇ ਪੇਟ ਤੇ ਲੱਗ ਕੇ ਲੱਤਾਂ ਵੀ ਦੀ ਭੜਾਕੇ ਬੈ ਗਈ ਸੀ। ਬਾਦ ਕੋਈ ਨੌਕਰੀ ਬਾਰੇ ਮਿੱਟਾ ਹਾਂ ਸਰ ਮੈਂ ਨੌਕਰੀ ਬਾਰੇ ਅਪੀਲ ਵੀ ਕੀਤੀ ਸਾਰਾ ਬਾਕੀ ਸਾਰਾ ਮੈਂ ਖੇਡਾਂ ਦੇ ਵਿੱਚ ਮੱਲਾ ਮਾਰ ਰਿਹਾ ਸਰਕਾਰ ਨੂੰ ਵੀ ਅਪੀਲ ਕਰ ਸਕਦਾ ਸਾਰਾ ਕਿਉਂਕਿ ਸਰ ਪਰਵਰਤ ਮਾਨ ਜੀ ਨੇ ਪਹਿਲਾਂ ਵੀ ਮੈਨੂੰ ਲਿਖਿਆ ਸੀ ਜੋ ਵਾਸਤੇ ਤੇ ਸਾਰਾ ਉਹਦੇ ਵਿੱਚ ਇੱਕ ਕਦ ਲਈ ਹੋਜੀ ਇਹ ਸਾਰਾ 2021 ਦੇ ਵਿੱਚ ਜਦੋਂ ਉਹ ਹਨ ਸਨ ਉਦੋਂ ਸਾਰੇ ਸਾਰੇ ਨੇ ਲੀਕ ਕੀਤਾ ਸੀ ਬਾਈ ਹੈਂਡ ਮੇਰੇ ਫਾਦਰ ਫਾਦਰ ਦੇ ਮੌਤ ਤੋਂ ਬਾਅਦ ਮੇਰੇ ਟੀਸੀ ਜੋ ਉਸ ਟਾਈਮ ਸਰ ਹੁਣ ਤਾਂ ਮੇਰੇ ਮਦਰ ਵੀ ਚਲੇ ਗਏ ਲਾਈਫ ਦੇ ਵਿੱਚੋਂ ਮੇਰੀ ਵਾਈਫ ਵੀ ਲਾਈਫ ਦੇ ਵਿੱਚੋਂ ਚਲੇ ਗਈ ਸਾਰਾ ਕੁਝ ਦੇਖਿਆ ਜੀ ਜਦੋਂ ਹੁਣ ਕਿਸਾਨਾਂ ਨੂੰ ਤੁਹਾਨੂੰ ਤੋਂ ਮੈਂ ਥੋੜੀ ਜਿਹੀ ਪਰਜਿਲੀ ਨਾਲ ਲਿਖ ਕੇ ਟਿਮਾਰ ਕਰੀ ਚੱਈ ਉਸ ਤੋਂ ਬਾਅਦ ਕਦੇ ਇਹਨਾਂ ਦੀ ਕਿਸੇ ਮੰਤਰੀ ਨਾਲ ਜਾਂ ਮੁੱਖ ਮੰਤਰੀ ਨਾਲ ਕੋਈ ਗੱਲਬਾਤ ਵੀ ਹੋਈ ਕਰ ਕਰ ਲੈਂਦੇ ਬਟ ਸਰਕਟ ਜੀ ਸਰ ਮੇਰਾ ਲਾਈਫ ਆ ਜੇ ਵੀ ਮੇਰਾ ਸਾਰਾ ਪੀਜੀਆਈ ਦੇ ਵਿੱਚੋਂ ਟਰੀਟਮੈਂਟ ਚੱਲ ਰਿਹਾ ਸਾਰਾ ਸਰ ਇੰਦਾ ਨਹੀਂ ਪਤਾ ਡਾਕਟਰ ਸਾਹਿਬ ਮੈਨੂੰ ਅੱਜ ਬੁਲਾ ਲੈਣਾ ਕੱਲ ਬੁਲਾ ਲੈਣਾ ਨਹੀਂ ਤਾਂ ਹਫ਼ਤੇ ਬਾਅਦ ਉਹ ਮੈਨੂੰ ਬੁਲਾਉਂਦੇ ਨੇ ਚਟਕਲੀ ਤੇ ਸਾਰਾ ਹੁਣ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਹੈ ਜਿਹੜਾ ਮੇਰਾ ਪ੍ਰੋਟੋਕੋਲ ਆ 30 ਘੰਟੇ ਦਾ ਆਪਰੇਸ਼ਨ ਹੋਣਾ ਸਰ ਸਾਰੇ ਹੁਣ ਤਾਂ ਸਰਕਾਰ ਆ ਮੁੱਖ ਮੰਤਰੀ ਕੁਆਰ ਸਿੰਘ माजी ਮੁੱਖ ਮੰਤਰੀ ਉਹਨੂੰ ਡੀਸੀ ਨੇ ਉਹਨੂੰ ਕਮੈਂਡ ਫੜਕੀਆ ਤਾਂ ਹੁਣ ਮੁੱਖ ਮੰਤਰੀ ਨੂੰ ਕੀ ਕੀ ਕਰਨਾ ਜਿਸ ਦੇ ਹੱਥ ਸਿੱਟ 11000 ਵੋਲਟਸ ਸਰ ਮੇਰੇ ਪੇਟ ਤੇ ਲੱਗ ਕੇ ਲੱਤਾਂ ਵੀ ਜਿਸਰ ਮੇਰੇ ਬਣਾਪੜਾ ਗਈ ਸੀ ਤੇ ਸਰ ਇਹ ਨਾ ਤਾਂ ਡਾਕਟਰ ਸਾਹਿਬ ਨੂੰ ਕੱਟਣੀ ਵੀ ਮੇਰੀ ਜਾਣ ਚਾਹਲ ਨਹੀਂ ਕਿਉਂਕਿ ਸਰ ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਗਈ ਸੀ ਤੇ ਸਰ ਜਿਹੜੀ ਇਹ ਲੈਗ ਸਰ ਇਸ ਦੇ ਵਿੱਚ ਰਾੜ ਨੂੰ ਲੱਤਾਂ ਪਈ ਸੀ ਅੱਜ ਤੁਹਾਨੂੰ ਸੰਗਰੂਰ ਸ਼ਹਿਰ ਦੇ ਵਿੱਚ ਰਹਿਣ ਵਾਲੇ ਲਵ ਪ੍ਰੀਤ ਜੀ ਨਾਮ ਲਾਵਾਂਗੇ ਤੁਹਾਨੂੰ ਦੱਸ ਦਈਏ ਕਿ 2019 ਦੇ ਵਿੱਚ ਇਹ ਬਿਜਲੀ ਬੋਰਡ ਦੇ ਵਿੱਚ ਕੰਮ ਕਰਦੇ ਸਨ ਕੱਚੇ ਮੁਲਾਜ਼ਮੇ ਤੌਰ ਤੇ ਉੱਥੇ ਇਹਨਾਂ ਨਾਲ ਇੱਕ ਹਾਦਸਾ ਹੋ ਜਾਂਦਾ ਹੈ ਜਿਸ ਕਾਰਨ ਇਹਨਾਂ ਦੇ ਕਰੰਟ ਵੱਜਦਾ ਹੈ ਤੇ ਇਹਨਾਂ ਦੀ ਇੱਕ ਲੱਤ ਕੱਢ ਜਾਂਦੀ ਹੈ ਕਾਫੀ ਲੰਬਾ ਸਮਾਂ ਇਲਾਜ ਚੱਲਦਾ ਰਿਹਾ ਅਤੇ ਅੰਨਾਂ ਨੇ ਕਈ ਵਾਰ ਆਪਣੇ ਮੈਕਮੇ ਨੂੰ ਉਸ ਤੋਂ ਬਾਅਦ ਰਿਕਵੈਸਟ ਵੀ ਕੀਤੀ ਕਿ ਇਹਨਾਂ ਨੂੰ ਨੌਕਰੀ ਦਿੱਤੀ ਜਾਵੇ ਲੇਕਿਨ ਨੌਕਰੀ ਕਿਸੇ ਬਸੇ ਨਾ ਮਿਲੀ ਤਾਂ ਅੰਤ ਵਿੱਚ ਇਹਨਾਂ ਨੇ ਇੱਕ YouTube ਤੋਂ ਦੇਖ ਕੇ ਕਿਸੇ ਦਾ ਨੰਬਰ ਲਿਆ ਅਤੇ ਇਹ ਸੋਚਿਆ ਕਿ ਕਿਉਂ ਨਾ ਆਪਾਂ व्हीलचेयर ਤੇ ਬੈਠ ਕੇ ਕ੍ਰਿਕਟ ਖੇਡੀਏ ਅਤੇ ਅੱਜ ਉਹ ਕ੍ਰਿਕਟ ਦੇ ਵਿੱਚ ਮੱਲਾ ਮਾਰ ਰਹੇ ਹਨ ਅਤੇ ਨੈਸ਼ਨਲ ਤੱਕ ਕਿਹੜੇ ਆਏ ਹਨ ਸਾਡੇ ਨਾਲ ਮਯੂਦ ਨਾਲ ਗੱਲਬਾਤ ਕਰਾਂਗੇ ਸਸਟ੍ਰਾਪਰ ਸਰ ਮੈਂ ਅਜ ਤੁਹਾਡੇ ਹਾਸੇ ਬਾਰੇ ਪੁੱਛਾਂਗੇ ਜੀ ਕਦੋਂ ਹਾਦਸਾ ਹੋਇਆ ਸੀ ਇਹ ਤੇ ਗਲਤੀ ਕਿਸ ਦੀ ਰਹੀ ਉਸ ਟਾਈਮ ਸਰ ਮੇਰਾ ਇਹ ਹਾਸਾ ਸਰ 10 ਨਵੰਬਰ 2019 ਨੂੰ ਸੰਗਰੂਰ ਸਿਟੀ ਦੇ ਵਿੱਚ ਸੁਨਾਮ ਰੋਡ ਤੇ ਸਰ ਜੇ ਅਮਰੀ ਦੀ ਗਲਤੀ ਨੂੰ ਟਰਨ ਹੋਇਆ ਸੀ ਜੀ ਤਾਂ ਸਰ ਜਿਸ ਦੇ ਹੱਥ ਸੇ ਵਿੱਚ 11000 ਵੋਲਟੇਜ ਸਰ ਮੇਰੇ ਪੇਟ ਤੇ ਲੱਗ ਕੇ ਲੱਤਾਂ ਵਿੱਚ ਦੀ ਸਰ ਮੇਰੇ ਪੜਾਕੇ ਪਈ ਸੀ ਤੇ ਸਰ ਇਹ ਲੱਤਾਂ ਡਾਕਟਰ ਸਾਹਿਬ ਨੂੰ ਕੱਟਣੀ ਪਈ ਮੇਰੀ ਜਾਨ ਮਚਾਉਣ ਲਈ ਕਿਉਂਕਿ ਸਰ ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਗਈ ਸੀ ਤੇ ਸਰ ਜਿਹੜੀ ਇਹ ਲੱਗ ਸਰ ਇਸ ਦੇ ਵਿੱਚ ਰੌਡ ਪਲੇਟਾਂ ਪਈਆਂ ਹੋਈਆਂ ਸੀ ਤੇ ਸਰ ਇੱਕ ਟਾਈਮ ਇਦਾਂ ਦਾ ਆ ਗਿਆ ਸਰ ਕਿ ਤਿੰਨ ਸਾਲ ਹੋ ਗਏ ਸੀ ਮੈਂ ਬੈਠ ਕੇ ਪਿਆ ਹੋਇਆ ਤੇ ਸਰ ਉਸ ਤੋਂ ਬਾਅਦ ਵੀ ਹਜੇ ਵੀ ਸਰ ਮੇਰਾ ਟ੍ਰੀਟਮੈਂਟ ਚੱਲ ਰਿਹਾ ਸੀ ਇਹ ਜੇ ਦੀ ਗਲਤੀ ਸੀਗੀ ਦੀਰੀ ਗੋੜ ਚ ਕੰਮ ਕਰ ਰਹੇ ਸੀਗੇ ਉਸ ਤੋਂ ਬਾਅਦ ਕੋਈ ਲੋਕੀ ਵਾਰ ਨਹੀਂ ਕਹਾਲਣ ਸਰ ਮੈਂ ਨੌਕਰੀ ਬਾਰੇ ਅਪੀਲ ਵੀ ਕੀਤੀ ਸਾਰਾ ਬਾਕੀ ਸਾਰਾ ਮੈਂ ਖੇਡਾਂ ਦੇ ਵਿੱਚ ਮੱਲਾ ਮਾਰ ਰਿਹਾ ਸਰਕਾਰ ਨੂੰ ਵੀ ਅਪੀਲ ਕਰ ਸਕਦਾ ਸਾਰਾ ਕਿਉਂਕਿ ਸਰ ਪੜਵੰਤ ਮਾਨ ਜੀ ਨੇ ਪਹਿਲਾਂ ਵੀ ਮੈਨੂੰ ਲਿਖਿਆ ਸੀ ਜੋਬ ਵਾਸਤੇ ਤੇ ਸਾਰਾ ਉਹਦੇ ਵਿੱਚ ਇੱਕ ਅਜਿਹਾ ਲਿਖਿਆ ਸੀ ਇਹ ਸਾਰਾ 2028 ਦੇ ਵਿੱਚ ਜਦੋਂ ਉਹ ਐਮਪੀ ਸਨ ਉਦੋਂ ਸਾਰ ਸਾਰ ਨੇ ਲਿਖਿਆ ਸੀ ਬਾਈ ਹੈਂਡ ਮੇਰੇ ਫਾਦਰ ਤੇ ਮਾਦਰ ਮੇਰੇ ਗਏ ਸੀ ਉਸ ਟਾਈਮ ਸਰ ਹੁਣ ਤਾਂ ਮੇਰੇ ਮਾਦਰ ਵੀ ਚਲੇ ਗਏ ਲਾਈਫ ਦੇ ਵਿੱਚੋਂ ਮੇਰੀ ਵਾਈਫ ਵੀ ਲਾਈਫ ਦੇ ਵਿੱਚੋਂ ਚਲੇ ਗਈ ਸਾਰਾ ਦਿਮੋਸ ਦੇ ਟੇਕ ਤੇ ਸਰ ਹੁਣ ਵੀ ਮੈਂ ਦੁਬਾਰਾ ਆਪਣੀ ਲਾਈਫ ਨੂੰ ਦੁਬਾਰਾ ਜੀਣ ਵਾਸਤੇ ਸਰ ਮੈਂ ਮੱਲਾ ਮਾਰ ਰਿਹਾ ਸਰ ਪੈਰਾਕੀਟ ਬੰਦਨ ਪੰਜਾਬ ਦੇ ਵਿੱਚੋਂ ਵੀ ਮੇਰਾ ਸਰ ਮੈਡਲ ਆਇਆ ਸਿਲਵਰ ਜੀ ਬੈਡਮਿੰਟਨ ਗੇਮ ਦੇ ਵਿੱਚੋਂ ਸਰ ਉਹ ਵੀ ਸਰ ਉਹ ਪਿਆ ਸਾਹਮਣੇ ਜੀ ਤੇ ਸਰ ਉਸ ਤੋਂ ਬਾਅਦ ਮੈਂ ਤਿੰਨ ਵਾਰ ਨੈਸ਼ਨਲ ਜਾ ਚੁੱਕਿਆ ਗੁਵਾਲੀਅਰ ਦੇ ਵਿੱਚ ਸਰ ਮੈਂ ਚੰਡੀਗੜ੍ਹ ਟੀਮ ਦੇ ਲਈ ਚੈਂਪੀਅਨ ਬਣ ਰਿਹਾ ਸੀ ਸਰ ਤੇ ਹਜੇ ਵੀ ਸਰ ਮੈਂ ਦੋ ਗੇਮਾਂ ਦੇ ਵਿੱਚੋਂ ਹੋਰ ਨੈਸ਼ਨਲ ਜਾ ਕੇ ਆਇਆ ਉਸ ਦੇ ਵਿੱਚ ਵੀ ਸਰ ਮੈਂ ਚੈਂਪੀਅਨ ਬਣ ਕੇ ਆਇਆ ਸੀ ਨੈਸ਼ਨਲ ਤੱਕ ਖੜ ਚੁੱਕੇ ਹੋਊਂਗੇ ਵੀ ਕਦੇ ਕਿਸੇ ਵੱਲੋਂ ਕੋਈ ਆਫਰ ਆਈ ਨੌਕਰੀ ਦੀ ਨਹੀਂ ਸਰ ਮੈਨੂੰ ਕੋਈ ਆਫਰ ਨਹੀਂ ਆਈ ਸਰ ਮੈਂ ਤਾਂ ਇਹ ਹੀ ਅਪੀਲ ਕਰਦਾ ਕਿ ਮੇਰੇ ਸਾਡੇ ਬਾਰੇ ਵੀ ਪੁਲੀਸ ਸੋਚਣਾ ਚਾਹੀਦਾ ਕਿਉਂਕਿ ਸਰ ਪੰਜਾਬ ਦੇ ਵਿੱਚ ਆਪਣੇ ਨਸ਼ਾ ਬਹੁਤ ਜ਼ਿਆਦਾ ਚੱਲ ਰਿਹਾ ਤਾਂ ਸਰ ਨੌਜਵਾਨ ਪੀੜ੍ਹੀ ਨੂੰ ਵੀ ਮੈਂ ਪ੍ਰੇਰਨਾ ਦੇਣਾ ਚਾਹੁੰਦਾ ਕਿ ਪਲੀਜ਼ ਉਹ ਨਸ਼ੇ ਛੱਡਣ ਤੇ ਗੇਮ ਵੱਲ ਵਧਣ ਸਰ ਕਿਉਂਕਿ ਸਰ ਆਪਣੇ ਹੱਥ ਆਪਣੀ ਲਾਈਫ ਤੇ ਆਪਣੇ ਮਾਪੇ-ਮਾਪ ਦੀ ਲਾਈਫ ਆਪਣੇ ਹੱਥ 'ਚ ਹੈ ਕਿਉਂਕਿ ਸਰ ਜੇ ਆਪਾਂ ਨਸ਼ੇ ਕਰਾਂਗੇ ਪਹਿਲਾਂ ਤਾਂ ਸਰ ਪੈਸਾ ਲਾਵਾਂਗੇ ਫਿਰ ਬਿਮਾਰੀ ਨਾਲ ਜੁੰਝਾਂਗੇ ਸਰ ਉਸ ਤੋਂ ਬਾਅਦ ਫਿਰ ਸਾਰਾ ਨਤੀਜਾ ਮਾੜਾ ਹੀ ਆ ਜਦੋਂ ਉਹ ਐਮਪੀ ਸਨਾਂ ਨੂੰ ਤੁਹਾਨੂੰ ਤੁਹਾਡੇ ਜੋ ਅਰਜੀ ਦਿੱਤੀ ਉਹਨਾਂ ਲਿਖ ਕੇ ਮਾਰਕ ਕਰੀ ਸੀਗੀ ਉਸ ਤੋਂ ਬਾਅਦ ਕਦੇ ਇਹਨਾਂ ਦੇ ਕਿਸੇ ਮੰਤਰੀ ਨਾਲ ਜਾਂ ਮੁੱਖ ਮੰਤਰੀ ਨਾਲ ਕੋਈ ਗੱਲਬਾਤ ਹੋਈ ਹੈ ਨਹੀਂ ਸਰ ਮੇਰੇ ਕੋਈ ਗੱਲਬਾਤ ਨਹੀਂ ਹੋਈ ਸਰ ਮੈਂ ਤਾਂ ਇਹ ਅਪੀਲ ਕਰਨਾ ਚਾਹੁੰਦਾ ਪਲੀਜ਼ ਮੇਰੇ ਬਾਰੇ ਸੋਚਿਆ ਜਾਵੇ ਤਾਂ ਮੈਂ ਆਪਣੀ ਫੈਮਿਲੀ ਦੇ ਭੋਜਨਾਂ ਬਣਾ ਤਾਂ ਸਰ ਮੈਂ ਆਪਣੀ ਲਾਈਫ ਅੱਗੇ ਵਧਿਆ ਖੁਸ਼ੀ ਨਾਲ ਜੀ ਸਕਦਾ ਸਰ ਤੁਸੀਂ ਕੋਈ ਕੋਰਸ ਵੀ ਕੀਤੇ ਸੀਗੇ ਹਾਂਜੀ ਸਰ ਮੈਂ ਇਲੈਕਟ੍ਰੀਕਲ ਡਿਪਲੋਮੇ ਦੇ ਵਿੱਚ ਸਰ ਜੇਡੀਏ ਟ੍ਰੇਨਿੰਗ ਕੀਤੀ ਸੀ ਸਰ ਮੈਨੇ ਇਲੈਕਟ੍ਰੀਕਲ ਡਿਪਲੋਮਾ ਕੀਤਾ ਹੋਇਆ ਸਰ ਕੰਪਿਊਟਰ ਡਿਪਲੋਮਾ ਕੀਤਾ ਹੋਇਆ ਤੇ ਸਰ ਉਸ ਟਾਈਮ ਮੈਂ ਬੀਟੈਕ ਵੀ ਕਰ ਰਿਹਾ ਸੀ ਸਰ ਨਾਲ ਨਾਲ ਸਰ ਜਦੋਂ ਐਕਸੀਡੈਂਟ ਹੋ ਗਿਆ ਸਰ ਉਸ ਦੇ ਵਿੱਚ ਮੈਨੂੰ ਛੱਡਣੀ ਪੈ ਗਈ ਤੇ ਸਰ ਉਸ ਤੋਂ ਬਾਅਦ ਵੀ ਸਰ ਮੇਰੀ ਹਜੇ ਵੀ ਪੜ੍ਹਾਈ ਜਾਰੀ ਹੈ ਸਰ ਜਿਸ ਦੇ ਵਿੱਚ ਮੈਂ 88% ਨੰਬਰ ਲੈ ਚੁੱਕਿਆ ਸਰ ਹਾਲੀ ਹੀ ਪੜ੍ਹਾਈ ਜਾਰੀ ਹੈ ਸਰ ਤਾਂ ਵੀ ਜਦੋਂ ਹਾਲਾਤ ਮਾੜੇ ਹੋਏ ਤੁਸੀਂ ਮੰਜੇ ਦੇ ਆ ਗਏ ਤਾਂ ਫਿਰ ਫਿਰ ਉਹ ਘਰੇ ਕਰੇ ਕਹਿੰਦੇ ਮਸ ਸਰ ਕਰੇ ਬਹੁਤ ਮਾੜਾ ਸਰ ਇੱਕ ਤਰ੍ਹਾਂ ਦੀ ਸਾਡੀ ਰੋਟੀ ਵੀ ਬਣ ਨਹੀਂ ਮੰਦ ਹੋ ਗਈ ਸੀ ਸਰ ਇਦਾਂ ਦਾ ਮਾਹੌਲ ਬਣ ਚੁੱਕਿਆ ਸੀ ਤਰ੍ਹਾਂ ਕੁੜੀ ਸਰ ਮੇਰੇ ਮਦਰ ਵੀ ਇਸਪਾਇਰ ਹੋ ਗਈ ਸੀ ਤਰ੍ਹਾਂ ਫੈਮਿਲੀ ਡਿਵੋਰਸ ਹੋ ਰਿਹਾ ਸੀ ਸਰ ਮੇਰਾ ਤੇ ਸਰ ਮੇਰੇ ਫਾਦਰ ਸਾਹਿਬ ਤੇ ਮੇਰਾ ਛੋਟਾ ਬ੍ਰਦਰ ਹੀ ਰੋਟੀ ਬਣਾਉਂਦੇ ਕਈ ਵਾਰ ਬਣਦੀ ਸੀ ਕਈ ਵਾਰ ਨਹੀਂ ਬਣਦੀ ਸੀ ਸੁੱਕੀ ਅੱਧੀ ਅਜਿਹੀ ਜਿਹੀ ਵੀ ਸਰ ਨਸੀਬ ਹੁੰਦੀ ਖਾੜੇ ਸਰ ਬੁਧਾਨਾ ਕਰ ਲੈਂਦੇ ਬਟ ਸਰ ਚੌਕਰੀ ਸਰ ਮੇਰਾ ਲਾਈਫ ਆ ਜੇ ਵੀ ਮੇਰਾ ਸਾਰਾ ਪੀਜੀਆ ਦੇ ਵਿੱਚੋਂ ਟਰੀਟਮੈਂਟ ਚੱਲ ਰਿਹਾ ਸਾਰਾ ਸਰ ਇਦਾਂ ਨਹੀਂ ਪਤਾ ਡਾਕਟਰ ਸਾਹਿਬ ਮੈਨੂੰ ਅੱਜ ਬੁਲਾ ਲੈਣਾ ਕੱਲ ਬੁਲਾ ਲੈਣਾ ਨਹੀਂ ਤਾਂ ਹਫ਼ਤੇ ਬਾਅਦ ਉਹ ਮੈਨੂੰ ਬੁਲਾਉਂਦੇ ਨੇ ਚੈੱਕ ਅਪ ਲਈ ਤੇ ਸਰ ਹੁਣ ਉਹਨਾਂ ਨੇ ਮੈਨੂੰ ਟਾਈਮ ਦਿੱਤਾ ਹੋਇਆ ਜਿਹੜਾ ਮੇਰਾ ਅਪਡੇਟ ਹੋਣਾ 30 ਘੰਟੇ ਦਾ ਆਪਰੇਸ਼ਨ ਹੋਣਾ ਸਰ ਸਾਰੇ ਦਿਨ ਆ ਥੋੜੇ ਭਾਵੇਂ ਸਾਡੀ ਦੁਕਾਨ ਕਰਦੇ ਨੇ ਤਾਂ ਪਰ ਤੁਸੀਂ ਕਿਵੇਂ ਮੈਂਟੇਨ ਕਰਦੇ ਹੋ ਕਿਉਂਕਿ ਤੁਹਾਨੂੰ ਜਾਣਾ ਪੈਂਦਾ ਬਾਰ ਬਾਰ ਨਾ ਉੱਥੇ ਕਿ ਦੁਕਾਨਦਾਰੀ ਦੀ ਬਸਰ ਪੈਂਦਾ ਉਸ ਦਾ ਹਾਂਜੀ ਸਰ ਸਾਰਾ ਦੁਕਾਨਦਾਰੀ ਦਾ ਸਾਡੀ ਜਮਾ ਹੀ ਬਿਲਕੁਲ ਜ਼ੀਰੋ ਹੋ ਚੁੱਕੀ ਹੈ ਸਰ ਸਰ ਉਹਦੇ ਵਿੱਚ ਤਾਂ ਸਾਰਾ ਤੁਸੀਂ ਆਪ ਵੀ ਜਾ ਕੇ ਚੈੱਕ ਕਰ ਸਕਦੇ ਹੋ ਸਰ ਕਿਉਂਕਿ ਮੇਰੇ ਮਦਰ ਤੋਂ ਬਾਅਦ ਸਰ ਘਰੇ ਕੋਈ ਹੈਗੇ ਨਹੀਂ ਸੀ ਨਾ ਦੁਕਾਨ ਤੇ ਸਰ ਫਾਦਰ ਸਾਹਿਬ ਵੀ ਉਰ ਪਰ ਰਹੇ ਨੇ ਮੇਰੀ ਬਿਮਾਰੀ ਕਰਨਾ ਜਾਣਾ ਪੈਂਦਾ ਡਾਕਟਰਾਂ ਲਵੇ ਰਿਪੋਰਟਾ ਲੈਣ ਦਾ ਦਵਾਈ ਲੈਣ ਸਰ ਤੇ ਸਰ ਉਹ ਜਿੰਨਾ ਸਮਾਨ ਪਿਆ ਸੀ ਸਾਰੇ ਦਾ ਸਾਰਾ ਸਰ ਖਰਾਬ ਹੋ ਟੁੱਟਿਆ ਨੇੜਾ ਸਰ ਸਿੱਟੇ ਹੀ ਆ ਖਰਾਬ ਇੰਨੇ ਸਰ ਪੈਸੇ ਲੱਗੇ ਹੋਏ ਸਾਡੇ ਉਹ ਵੀ ਸਰ ਜ਼ੀਰੋ ਹੋ ਚੁੱਕੇ ਸੀ ਜੀਵਨ ਸਾਥੀ ਨੂੰ ਪੁੱਛਿਆ ਨਹੀਂ ਕਿ ਕਿਉਂ ਜਾ ਰਹੇ ਸਰ ਉਹਨਾਂ ਦੀ ਆਪਦੀ ਆਪਦੀ 13 ਸੀ ਜ਼ਰੋ ਜੋ ਕਿ ਤਰ ਪਰਮਤਮਾ ਨੇ ਸਰ ਸਭ ਮੰਜ਼ੂਰ ਆ ਸਰ ਕਿਉਂਕਿ ਸਰ ਆਪਾਂ ਬਾਰ ਬਾਰ ਉਹ ਹੀ ਗੱਲ ਆਪਾਂ ਟੱਚ ਕਰੀ ਦੱਲੀਆ ਸਰ ਵੀ ਲੋੰਦਾ ਛੋਟਾ ਸਰ ਦਾਤੇ ਦਾ ਕੀ ਬਤਾ ਉਹਨਾਂ ਨੇ ਸਰ ਮੇਰੇ ਬਾਰੇ ਕੁਝ ਹੋਰ ਵੀ ਵਧੀਆ ਸੋਚ ਆਵੇ ਜੋ ਸਰ ਮੈਂ ਚਲੋ ਐਕਸੀਡੈਂਟ ਹੋ ਗਿਆ ਸਰ ਮੈਂ ਆਪਣੀ ਲਾਈਫ ਨੂੰ ਜੀਣ ਲਈ ਦੁਬਾਰਾ ਸਟੈਂਡ ਕੀਤਾ ਸਰ ਉਹ ਵੀ ਪ੍ਰਮਾਤਮਾ ਦੀ ਮਿਹਰ ਨਾਲ ਹੀ ਟੁਰੇ ਸਰ ਮੇਰੀ ਫੈਮਲੀ ਦੇ ਮੈਂ ਇੰਨਾ ਛੋਟਾ ਰਾਨਾ ਕਰਦਾ ਸਾਡੇ ਪਰਿਵਾਰ ਦੇ ਵਿੱਚੋਂ ਸਰ ਪੰਜ ਪੀੜ੍ਹੀਆਂ ਹੋਣੀਆਂ ਸਰ ਜੋ ਸੱਚਾ ਸੋਧ ਨਾਲ ਜੁੜੀਆਂ ਹੋਈਆਂ ਨੇ ਤੇ ਸਰ ਉਹ ਅੱਜ ਤੱਕ ਸਾਡੇ ਪਰਿਵਾਰ ਨੇ ਸਰ ਕੋਈ ਨਸ਼ਾ ਟੱਚ ਨਹੀਂ ਕੀਤਾ ਸਰ ਮੈਂ ਇੰਨਾ ਪ੍ਰਮਾਤਮਾ ਦਾ ਸ਼ੁਕਰ ਕਰਦਾ ਕਿ ਸਰ ਅਸੀਂ ਦੋ ਬ੍ਰਦਰਾਂ ਦੋਦੇ ਦੋਨੇ ਨਸ਼ੇ ਤੋਂ ਦੂਰ ਆ ਸਰ ਤੇ ਗੇਮ ਨਾਲ ਟੱਚ ਆ ਤੇ ਅਸੀਂ ਹਰ ਇੱਕ ਵਾਰੀ ਹਾਰੇ ਹਰ ਬਿਮਾਰੀ ਗੇਮਾਂ ਦੇ ਵਿੱਚੋਂ ਵੱਧ ਤੋਂ ਵੱਧ ਮੱਲਾ ਮਾਰੀਏ ਤਾਂ ਅਸੀਂ ਆਪਣੇ ਮਾਪੇ ਦਾ ਨਾਮ ਰੋਸ਼ਨ ਕਰਦੇ ਹਾਂ ਤੁਸੀਂ ਪਕੜਾਈ ਪਾਉਂਦੇ ਹੋ ਨਾ ਕਲਾਕਾਰਾਂ ਨੂੰ ਪੜੇ ਪਕੜੇ ਪਾਏ ਸਰ ਮੈਂ ਆਪ ਜੀ ਨੂੰ ਦੱਸਣ ਜਾਂਦਾ ਮੈਂ ਅਕਸ਼ ਕੁਮਾਰ ਜੀ ਰਣਵੀਰ ਸਿੰਘ ਤੇ ਸਾਰਾ ਮਿਸ ਪੂਜਾ ਮੈਡਮ ਤੇ ਆਪਣੇ ਰੋਸ਼ਨ ਪ੍ਰਿੰਸ ਜੀ ਲਖਵਿੰਦਰ ਬੜਾਲੀ ਜੀ ਤੇ ਆਪਣੇ ਅਸਤਿੰਦਰ ਸੱਤੀ ਜੀ ਹੋਗੇ ਰੋਟਪੇ ਕੋ ਗੀਦੀ ਹੋ ਗਏ ਪਟੂ ਸਾਜੀ ਹੋ ਗਏ ਹੋਰ ਪ੍ਰੋਫੀਆ ਨਾਲ ਆ ਚੰਦੇ ਤੇ ਮੇਰੇ ਯਾਦ ਨਹੀਂ ਆ ਰਹੇ ਕੁਝ ਨੇਮ ਤੇ ਸਾਰੇ ਸੀਨੀਅਰ ਨਾਲ ਸਰ ਮੈਂ ਮੇਨ ਸਟੇਜ ਪਰਫੋਰਮੈਂਸ ਲਾ ਚੁੱਕਾ ਸਰ ਵਰਲਡ ਕੱਪ ਦੇ ਵਿੱਚ ਤਿੰਨ ਵਾਰ ਸਰ ਮੈਂ ਵਰਲਡ ਕੱਪ ਜਾ ਚੁੱਕਾ ਹਾਂ ਪੰਡਾ ਦੇ ਵਿੱਚ ਉਸ ਤੋਂ ਬਾਅਦ ਸਰ ਮੈਂ ਇੱਕ ਪੰਡਾ ਅਕੈਡਮੀ ਵੀ ਆਪਦੀ ਸ਼ੁਰੂ ਕੀਤੀ ਸੀ ਕਿਉਂਕਿ ਸਰ ਹੁਣ ਜਦੋਂ ਆਪਾਂ ਕੋਈ ਕੰਮ ਕਰਦੇ ਆ ਸਰ ਆਪਦੇ ਲਈ ਰੋਜ਼ਗਾਰ ਦੀ ਸਰ ਆਪਦੀ ਬੈਕ ਮਨੀ ਆਪਦੀ ਥੋੜੀ ਜਿਹੀ ਬੈਕਬੋਨ ਵੀ ਸਹੀ ਹੋਣੀ ਚਾਹੀਦੀ ਹੈ ਤੁਹਾਨੂੰ ਸਰ ਇਨਕਮ ਦਾ ਕੋਈ ਸਾਧਨ ਨਹੀਂ ਸੀ ਸਰ ਉਸ ਦੌਰ ਵਿੱਚ ਮੈਂ ਥੋੜੇ ਜਿਵੇਂ ਦੋ ਜਾਂ ਤਿੰਨ ਬੱਚੇ ਟ੍ਰੇਨਿੰਗ ਦੇ ਲੱਗਿਆ ਸੀ ਸਰ ਘਰ ਦੇ ਵਿੱਚ ਤੇ ਸਰ ਉਸ ਤੋਂ ਬਾਅਦ ਸਰ ਮੇਰਾ ਐਕਸੀਡੈਂਟ ਹੋ ਗਿਆ ਉਸ ਤੋਂ ਬਾਅਦ ਕੁਝ ਮਾਨ ਵਿੱਚ ਕਿੱਥੋਂ ਆਇਆ ਸੀ ਵੀ ক্রিকেট ਖੇਡਣਾਗਾ ਪਹਿਲਾਂ ਕਦੇ ਕਿੱਕੇ ਤੁਸੀਂ ਖੇਡਿਓ ক্রিকেট ਨਹੀਂ ਸਰ ਮੈਂ ਕੁਛ ਸਰ ਮੈਨੂੰ ਤਾਂ ਬੈਟ ਵੀ ਨਹੀਂ ਫੜਦਾ ਆਂਦਾ ਸੀ ਹਾਂਜੀ ਸਰ ਮੈਂ ਪੰਨੜਾ ਪਾਉਂਦਾ ਸੀ ਤੇ ਸਰ ਮੈਂ ਰਾਣੀ ਵਗੈਰਾ ਕਰਦਾ ਸੀ ਸਰ ਬਸ ਮੇਰੇ ਮਾ ਫਾਦਰ ਦੀ ਮਿਹਨਤ ਨਾਲ ਹੀ ਸਰ ਮਾਉਰੇ ਤੱਕ ਪਹੁੰਚਿਆ ਤੇ ਸਰ ਮੈਂ ਗੇਮ ਨਾਲ ਟੱਚ ਹੋਇਆ ਤੇ ਸਰ ਮੈਂ ਪ੍ਰਵੇਜ ਖਾਨ ਜੀ ਨੇ ਉਹਨਾਂ ਨਾਲ ਟੱਚ ਹੋ ਕੇ ਉਹਨਾਂ ਨੇ ਮੈਨੂੰ ਲਿੰਕ ਭੇਜਿਆ ਤੇ ਉਸ ਤੋਂ ਬਾਅਦ ਮੈਂ ਟ੍ਰਾਇਲ ਦੇ ਗਿਆ ਚੰਡੀਗੜ੍ਹ ਦੇ ਵਿੱਚ ਤੇ ਉਸ ਤੋਂ ਬਾਅਦ ਸਰ ਮੈਂ ਇੰਟਰ ਸਟੇਟ T10 T20 ਸਰ ਚੈਂਪੀਨ ਹੀ ਬੰਦ ਆ ਰਿਹਾ ਪ੍ਰਮਾਤਮਾ ਦੀ ਮਿਹਰ ਨਾਲ ਹਰ ਵਾਰੀ ਜੂਤ ਹੋਣਾ ਹੈ ਹਾਦਸਾ ਹੋਇਆ ਇਸ ਦੀ ਗਲਤੀ ਲੱਗੀ ਤੁਹਾਨੂੰ ਵੀ ਗਲਤੀ ਕਿਸ ਦੀ ਹੈ ਕਿਉਂਕਿ ਜਦੋਂ ਬਿਜਲੀ ਵਾਲੇ ਕੰਮ ਕਰਦੇ ਨੇ ਤਾਂ ਉਹ ਲੈਣਾ ਕੱਟਦੇ ਨੇ ਸਾਰਾ ਇਸ ਵਿੱਚ ਜਦੋਂ ਸਰ ਮੈਂ ਡਿਊਟੀ ਤੇ ਗਿਆ ਸੀ ਸਰ ਮੇਰੀ 2 ਵਜੇ ਸਟਾਰਟ ਹੋਈ ਸੀ ਡਿਊਟੀ 2 ਤੋਂ 10 ਵਜੇ ਤੱਕ ਸ਼ਿਫਟ ਸੀ ਸੌਰਵਰ ਸਿਟੀ ਦੇ ਵਿੱਚ ਨੋਡਲ ਕੰਪਲੀਟ ਸੈਂਟਰ ਸੌਰਵਰ ਜੀ ਤੇ ਸਾਰਾ ਉਸ ਟਾਈਮ ਅਸੀਂ ਜਾ ਕੇ ਅਜੇ ਖੜੇ ਸੀ ਸਰ ਉੱਥੇ ਫੋਨ ਆਇਆ ਸੈਂਟਰ ਤੇ ਕਿ ਲਾਈਨ ਫਾਲਟ ਹੋ ਗਈ ਜੇ ਸਾਹਿਬ ਬੁਲਾ ਰਹੇ ਨੇ ਤੇ ਸਾਰਾ ਅਸੀਂ ਸੈਂਟਰ ਦੇ ਮੈਸੇਜ ਨਾਲ ਹੀ ਨਾਲ ਦੀ ਨਾਲ ਸਾਰਾ ਅਸੀਂ ਸੁਨਾਮ ਰੋਡ ਤੇ ਚਲੇ ਗਏ ਜਿੱਥੇ ਸਰ ਲਾਈਨ ਫਾਲਟ ਹੋਈ ਸੀ ਤੇ ਸਰ ਉੱਥੇ 11000 ਵੋਲਟੇਜ ਸਰ ਮੇਰੇ ਪੇਟ ਤੇ ਲੱਗ ਕੇ ਲੱਤਾਂ ਵੀ ਦੀ ਭੜਾ ਕੇ ਬੈਠੀ ਸੀ ਜੇ ਸਾਹਿਬ ਕਿਉਂਕਿ ਸਰ ਅਸੀਂ ਜਦੋਂ ਵੀ ਜਾਂਦੇ ਸੀ 10 20 ਮਿੰਟ ਅਸੀਂ ਲਾਂਦੇ ਸੀ ਸਰ ਉੱਥੇ ਲਾਈਨ ਚੈੱਕ ਕਰਦੇ ਸਰ ਕਿ ਲਾਈਨ ਮੰਦਾ ਜਾਂ ਹੋਰ ਸਾਰਾ ਅਸੀਂ ਸਾਰਾ ਕੁਝ ਦੇਖਿਆ ਤੇ ਜੀਓ ਸਵਿਚ ਸੀ ਸਰ ਉੱਥੇ ਇੱਕ ਲੈਂਡ ਕੱਟੀ ਹੋਈ ਸੀ ਸਰ ਇੱਕ ਫਾਲਟ ਹੋਈ ਸੀ ਉੱਪਰਲੀ ਤੇ ਜਿਹੜੀ ਤੀਜੀ ਚੈਨ ਲੈਂਡ ਚੱਲ ਰਹੀ ਸੀ ਸਰ ਸਰ ਉਹਦੇ ਬਾਰੇ ਜੇ ਸਾਹਿਬ ਭੁੱਲ ਗਏ ਸਾਨੂੰ ਜਾਨ ਸੀ ਸਰ ਅਸੀਂ ਬਾਰ ਬਾਰ ਪੁੱਛਦੇ ਰਿਹਾ ਸਰ ਮੈਂ ਬਾਰ ਬਾਰ ਪੁੱਛਿਆ ਕਿ ਜੇ ਸਾਹਿਬ ਲੈਂਡ ਬੰਨਦਾ ਹਾਂਜੀ ਹਾਂ ਬੰਨਦਾ ਤੇ ਜੇ ਸਾਹਿਬ ਮੇਰੇ ਲਈ ਉੱਥੇ ਮਜੂਦ ਸੀ ਤੇ ਜੇ ਜੀ ਸਾਹਿਬ ਨੇ ਮੈਨੂੰ ਉੱਪਰ ਕਿਹਾ ਕਿ ਸਰ ਕੰਟਰੈਕਟ ਬੇਸ ਤੇ ਜਿਹੜੇ ਹੁੰਦੇ ਨੇ ਨਾ ਉਹਨਾਂ ਤੇ ਹਮੇਸ਼ਾ ਤਾਂ ਠੱਠ ਹੀ ਹੁੰਦਾ ਸਰ ਕਿ ਆਹ ਪ੍ਰੈਸ਼ਰ ਹੁੰਦਾ ਸਰ ਅੰਨੀ ਤੁਹਾਨੂੰ ਹਟਾ ਦਾਂਗੇ ਤੁਹਾਨੂੰ ਅਸੀਂ ਬਾਹਰ ਕੱਢ ਦਾਂਗੇ ਡਿਪਾਰਟਮੈਂਟ ਤੋਂ ਸਰ ਇਦਾਂ ਦੇ ਸਰ ਕਾਫੀ ਤਰ੍ਹਾਂ ਦੀਆਂ ਸਾਨੂੰ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਬਟ ਸਰ ਉਸ ਟਾਈਮ ਮੈਂ ਚਲੋ ਸਰ ਪਰਮਤਮਨ ਦਾ ਨਾਮ ਲਿਆ ਸਰ ਜਦੋਂ ਵੀ ਮੈਂ ਚੜ੍ਹਨਾ ਹੁੰਦਾ ਸੀ ਜਾਂ ਕੁਝ ਵੀ ਫਾਲਟ ਠੀਕ ਕਰਨਾ ਸੀ ਹਮੇਸ਼ਾ ਵਾਹਿਗੁਰੂ ਦਾ ਨਾਮ ਲੈ ਕੇ ਸਰ ਫੇਰ ਮੈਂ ਸ਼ੁਰੂ ਕਰਦਾ ਸੀ ਮੈਂ ਉੱਪਰ ਜਾ ਕੇ ਸਰ ਚੜ੍ਹੇ ਸੀ ਜਦ ਮੇਰੇ ਪੇਟ ਤੇ ਬਲੇਟ ਲੱਗ ਕੇ ਸਰ 20 ਵੀ ਸੀ ਲੱਤਾਂ ਵੀ ਸੀ ਸਰ ਮੇਰੇ ਪੜਾਕੇ ਬੰਦ ਸੀ ਜੋ ਤੁਸੀਂ ਉਦੋਂ ਕਾਕਾ ਤੁਸੀਂ ਦੱਸ ਰਹੀ ਸੀ ਕਿ ਕਾਫੀ ਸਮੀਲ ਆਉਂਦੀ ਸਰੀਰ ਤੋਂ ਸਰ ਮੇਰਾ ਸਰੀਰ ਸਰ ਮੇਰੀ ਲੱਤ ਵਗਾਰਾ ਸਾਰੀ ਗਲ ਚੁੱਕੀ ਸੀ ਸਾਰਾ ਹੱਡੀਆਂ ਵੀ ਟੱੜਤੀਆਂ ਸੀ ਵਿੱਚੋਂ ਸਾਰੀ ਕਿਉਂਕਿ ਸਰ ਬਿਜਲੀ ਸਰ ਸਕਿੰਟ ਦੇ ਵਿੱਚ ਹੀ ਝੱਟੇ ਦੁੰਦੀ ਆ ਸਰ ਕਿਉਂਕਿ ਸਰ ਹੋਣੇ ਸਾਰਾ ਬਲੱਡ ਬਲੀਡਿੰਗ ਸਾਰਾ ਸਰ ਮੇਰੇ ਕੱਪੜੇ ਜਿਹੜੇ ਪਾਏ ਹੋਏ ਸੀ ਉਹ ਵੀ ਸਾਰੇ ਸਾਰੇ ਮੱਛੜੇ ਸੀ ਟੋਟਲੀ ਤੇ ਸਰ ਉਹ ਜਦੋਂ ਮੈਨੂੰ ਐਮਰਜੈਂਸੀ ਲੈ ਕੇ ਆਏਗੀ ਉਸ ਟਾਈਮ ਸਰ ਆਪਣੇ ਡਰਨਾ ਲੱਗਿਆ ਹੋਇਆ ਸੀ ਉਸਤੇ ਸੁਨਾਮ ਰੋਡ ਤੇ ਉਹ ਉੱਥੇ ਐਂਬੂਲੈਂਸ ਵੀ ਰਿਡੀ ਸੀ ਸਰ ਉਹ ਐਂਬੂਲੈਂਸ ਦੇ ਵਿੱਚ ਮੈਨੂੰ ਐਮਰਜੈਂਸੀ ਸੌਰੂਰ ਵਿੱਚ ਲਿਆਂਦਾ ਗਿਆ ਤੇ ਨਾਲ ਦੀ ਨਾਲ ਸਾਰੇ ਉਹਨਾਂ ਨੇ 2 ਮਿੰਟ ਦੇ ਵਿੱਚ ਹੀ ਮੈਨੂੰ ਰੈਫਰ ਕਰਤਾ ਕਿਉਂਕਿ ਸਰ ਜਦੋਂ ਵੀ ਰੈਫਰ ਹੁੰਦਾ ਮਰੀਜ਼ ਪੇਸ਼ੈਂਟ ਹਮੇਸ਼ਾ ਹਰੀਪੁਰਾ ਰੋਡ ਉੱਪਰ ਦੀ ਜਾਂਦਾ ਤੇ ਸਰ ਮੈਂ ਜਾਂਦੇ ਜਾਂਦੇ ਉਹਨਾਂ ਨੂੰ ਕਿਹਾ ਮੈਂ ਸਰ ਮੇਰੇ ਮਦਰ ਬੈਠੇ ਹੋਣੇ ਸਾਹਮਣੇ ਪਲੀਜ਼ ਬੁਲਾ ਦਿਓ ਤੇ ਸਰ ਜਦੋਂ ਮੇਰੇ ਮਦਰ ਨੂੰ ਲਵ ਆਏ ਤੇ ਮਦਰ ਮੇਰੇ ਦੇਖ ਕੇ ਬੇਹੋਸ਼ ਹੋ ਗਈ ਸੀ ਉਸ ਟਾਈਮ ਦੇ ਵਿੱਚ ਇੰਨਾ ਰੋਏ ਮਾਤਾ ਚੀਕਾਂ ਮਾਰਨੀਆਂ ਸ਼ੁਰੂ ਕਰਤੀਆਂ ਮਾਤਾ ਨੇ ਤੇ ਸਰ ਮੈਂ ਮੇਰੇ ਛੋਟੇ ਬ੍ਰਦਰ ਨੂੰ ਪੈਸੇ ਦੇ ਕੇ ਗਿਆ ਸੀ 2500 ਰੁਪਏ ਸਰ ਮੇਰੇ ਜੇਬ ਦੇ ਵਿੱਚੋਂ ਤੇ ਸਰ ਉਹੀ ਟਰੀਟਮੈਂਟ ਲਈ ਸਰ 2500 ਰੁਪਏ ਮੇਰੇ ਭਾਈ ਨੇ ਐਂਬੂਲੈਂਸ ਆ ਨੇ ਦਿੱਤਾ ਡਿਪਾਰਟਮੈਂਟ ਨੇ ਸਰ ਮੇਰੀ ਰੁਪਈਏ ਦੀ ਨਹੀਂ ਮੇਰੀ ਹੈਲਪ ਕੀਤੀ ਸਰ ਉਸ ਟਾਈਮ ਹੁਣ ਤਾਂ ਸਰਕਾਰ ਹੈ ਮੁੱਖ ਮੰਤਰੀ ਕੁਵਾਂ ਸਿੰਘ ਮਾਜੀ ਮੁੱਖ ਮੰਤਰੀ ਨੇ ਉਦੋਂ ਡੀਸੀ ਨੇ ਉਹਨਾਂ ਨੇ ਕਮੈਂਡ ਕਰਿਆ ਸੀਗਾ ਤਾਂ ਹੁਣ ਮੁੱਖ ਮੰਤਰੀ ਸਾਨੂੰ ਕੀ ਪੀਲ ਕਰਾ ਗਾ ਸਰ ਮੈਂ ਤਾਂ ਇਹ ਪੀਲ ਕਰਨਾ ਚਾਹੁੰਦਾ ਸਰ ਮੇਰੇ ਬਾਰੇ ਵੀ ਪੁਲਿਸ ਸੋਚਾ ਜਾਵੇ ਸਰ ਮੈਨੂੰ ਵੀ ਜੋਬ ਦਿੱਤੀ ਜਾਵੇ ਤਾਂ ਸਰ ਮੈਂ ਆਪਣੇ ਫੈਮਲੀ ਚਲਾ ਸਕਾਂ ਸਰ ਤੇ ਆਪਣੇ ਮਾਪ ਦੀ ਸੇਵਾ ਕਰ ਸਕਾਂ ਸਰ ਕਿਉਂਕਿ ਮਦਰ ਸਰ ਮੇਰੇ ਜਾ ਟੁਕ ਨੇ ਤੇ ਸਰ ਮੈਂ ਆਪਣਾ ਪਵਿੱਠ ਵਧੀਆ ਬਣਾ ਲਵਾਂ ਸਰ ਜੀ ਬਿਲਕੁਲ ਇਹਨਾਂ ਸਾਡੇ ਨਾਲ ਲਬਰੀ ਜੀ ਜਿਹੜੇ ਕਿ ਵੀਲ ਚੇਅਰ ਤੇ ক্রিকেট ਖੇਡਦੇ ਹਨ ਅਤੇ ਜਦੋਂ ਮੁੱਖ ਮੰਤਰੀ ਭਵਨ ਸਿੰਘ ਮਾਨ ਜੀ ਉਦੋਂ ਐਮਪੀ さん ਤਾਂ ਐਮਪੀ ਸਾਹਿਬ ਨੇ ਇਹਨਾਂ ਨੂੰ ਡੀਸੀ ਨੂੰ ਰეკਮੈਂਡ ਕਰਿਆ ਸੀ ਕਿ ਇਹਨਾਂ ਦੇ ਬਾਰੇ ਸੋਚੋ ਅਤੇ ਇਹਨਾਂ ਨੂੰ ਕਿਸ ਨਾ ਕਿਸੇ ਪਾਸੇ ਨੌਕਰੀ ਦਿੱਤੀ ਜਾਵੇ ਕਿਉਂਕਿ ਬਿਜਲੀ ਬੋਰਡ ਦੇ ਵਿੱਚ ਉਸ ਟਾਈਮ ਕੱਚੇ ਮੁਲਾਜ਼ਮ ਦੌਰ ਤੇ ਕੰਮ ਕਰ ਰਹੇ ਸਨ ਤਾ ਹਿੰਮਤ ਨਹੀਂ ਹਾਰੀ ਉਸ ਤੋਂ ਬਾਅਦ YouTube ਤੋਂ ਦੇਖ ਕੇ ਨੰਬਰ ਲਿਆ 휠ਚੇਅਰ ਤੇ ਕ੍ਰਿਕਟ ਖੇਡੇ ਅਤੇ ਹੁਣ ਨੈਸ਼ਨਲ ਤੱਕ ਇਹ ਕਿਹੜੇ ਗਏ ਹਨ ਅਤੇ ਮੁੱਖ ਮੰਤਰੀ ਭਵਨ ਸਿੰਘ ਮਾਨ ਨੂੰ ਇਹ ਬੇਨਤੀ ਕਰਦੇ ਹਨ ਕਿ ਇਹਨਾਂ ਬਾਰੇ ਸੋਚਿਆ ਜਾਵੇ ਕਿਤੇ ਨਾ ਕਿਤੇ ਇਹਨਾਂ ਨੂੰ ਚਾਹੇ ਕੋਈ ਛੋਟੀ ਮੋਟੀ ਨੌਕਰੀ ਦਿੱਤੀ ਜਾਵੇ ਤਾਂ ਜੋ ਉਹ ਆਪਣੇ ਪਰਿਵਾਰ ਦੀ ਆਪਣੇ ਬਾਪ ਦੀ ਸੇਵਾ ਕਰ ਸਕਣ ਸੰਗਰੂਰ ਤੋਂ ਗੁਰਵਿੰਦਰ ਸਿੰਘ ਲਾਈਵ ਪੰਜਾਬੀ ਟੀਵੀ